ਹਮਰੀ ਗੰਤ ਨ ਗਣੀਐ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ Sahib ਪਦ ਕੁਰਬਾਨ, ਬੰਦ ਪਾਇ ਮੇਰਾ ਸਤਿਗੁਰ ਪੂਰਾ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਤ ਕੀ ਆਪ ਪੈਜ ਰਾਖੀ, ਨਾਨਕ ਤਦ ਕੁਰਬਾਨ। waheguru ਬਿਰਦ ਪਛਾਨ ਆਪਣਾ, waheguru ਬਿਰਦ ਪਛਾਨ ਆਪਣਾ। ਹਮਰੀ ਗੰਤ ਨ ਗਣੀਐ ਕਾਈ, ਹਮਰੀ ਗੰਤ ਨ ਗਣੀਐ ਕਾਈ, ਹਮਰੀ ਗੰਤ ਨ ਗਣੀਐ। waheguru ਬਿਰਦ ਪਛਾਨ ਆਪਣਾ, waheguru ਬਿਰਦ ਪਛਾਨ ਆਪਣਾ, waheguru. ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਧੰਨ ਧੰਨ Sahib ਸ੍ਰੀ Guru Granth Sahib ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਬੈਠੀ Guru ਰੂਪ Guru ਸਵਾਰੀ ਸਾਧ ਸੰਗਤ ਜੀਓ, ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲਿਆਂ ਕਰਨ ਵਾਸਤੇ ਮਾਈ ਔਰ ਭਾਈ ਸਾਰੇ ਹੀ ਪ੍ਰੇਮੀ ਜਨ ਦੂਰੋਂ ਨੇੜਿਓਂ ਆਪੋ ਆਪਣੇ ਦੁਨਿਆਵੀ ਧੰਦੇ ਧੰਦਾਰਾਂ ਤੋਂ ਛੁਟਕਾਰਾ ਪਾ ਕਰਕੇ ਜੁਗੋ ਜੁਗ ਅਟਲ ਧੰਨ ਧੰਨ Sahib ਸ੍ਰੀ Guru Granth Sahib ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪੁੱਜ ਕੇ ਆਪਣੀ ਜ਼ਿੰਦਗੀ ਦੀਆਂ, ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ Guru ਚਰਨਾਂ ਵਿੱਚ ਲਗਾ ਕੇ ਸਫਲਿਆਂ ਕਰਨ ਦੀ ਖੇਚਲਾ ਯਾਨੀ ਕਿਰਪਾਲਤਾ ਕਰਨ। ਤਾਂ ਤੇ ਆਓ ਥੋੜਾ ਜਿਹਾ ਸਮਾਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਾਈਏ।
ਦਸਮ Granth ਤੇ ਵਿਚਾਰ ਚੱਲ ਰਹੀ ਸੀ। ਦਾਸ ਬਹੁਤੀ ਦੂਰ ਨਹੀਂ ਜਾਣਾ ਚਾਹੁੰਦਾ। Guru ਨਾਨਕ ਦੇ ਘਰ ਵਿੱਚ ਸ਼ਰਧਾ ਚੱਲਦੀ, ਇੱਥੇ ਨੁਕਤਾਚੀਨੀ ਨਹੀਂ ਚੱਲਦੀ, ਇੱਥੇ ਚਰਚਾ ਨਹੀਂ ਚੱਲਦੀ, ਇੱਥੇ ਕੋਈ ਚਰਚਾ ਨਹੀਂ ਚੱਲਦੀ। ਇੱਥੇ ਮਾਫ ਕਰਨਾ Guru ਕੀ ਸੰਗਤ ਉਹੀ ਫਾਇਦਾ ਉਠਾ ਸਕਦਾ ਜਿਸ ਦੇ ਪੱਲੇ ਸ਼ਰਧਾ ਹੈ। ਦਸਮ Guru Granth Sahib ਦੀ ਬਾਣੀ ਦੇ ਬਾਰੇ ਜੋ ਵਿਚਾਰ ਚੱਲ ਰਹੀ ਸੀ, ਦਾਸ ਕਹਿਣ ਤੋਂ ਸੰਕੋਚ ਨਹੀਂ ਕਰੇਗਾ, ਜਿਹੜਾ Guru Sahib ਦੀ ਬਾਣੀ ਦੇ ਉੱਤੇ ਕਿੰਤੂ ਪਰੰਤੂ ਕਰਦਾ ਉਹ Sikh ਹੀ ਨਹੀਂ ਹੈ। Khalsa ਜੀ, Sikhi ਜੰਮਦੀ ਫੁੱਲਾਂ ਦੀ ਸੇਜ ਤੇ, ਕਦੇ ਬਾਪੂ ਦਾ ਜੀਵਨ ਪੜ੍ਹ ਕੇ ਵੇਖੋ, ਇਹ ਜੰਮਦੀ ਫੁੱਲਾਂ ਦੀ ਸੇਜ ਤੇ, ਮਾਫ ਕਰਨਾ, ਇਹ ਪਲਦੀ ਹੈ ਅਨੰਦਪੁਰ Sahib ਦੀ ਪਾਵਨ ਪਵਿੱਤਰ ਧਰਤੀ ਤੇ। ਇਹਦੇ ਤੇ ਚੜ੍ਹਦੀ ਜਵਾਨੀ ਪੌਂ ਤੇ ਭੰਗਾਣੀ ਦੇ ਜੰਗ ਸਮੇਂ, ਮਾਫ ਕਰਨਾ, ਇਹ ਆਪਣਾ ਅਸਲੀ ਰੂਪ ਧਾਰਨ ਕਰਦੀ ਹੈ। Guru ਕੀ ਸੰਗਤ 1699 ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਣੇ ਅਸਲੀ ਸਰੂਪ ਵਿੱਚ ਆਉਂਦੀ ਹੈ। ਜਦੋਂ Guru ਕੀ ਸੰਗਤ Guru ਜਦ ਸਿੱਖਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਦਾ ਤੇ Guru ਰੂਪ ਹੋ ਕੇ ਕਰਦਾ, ਜਦੋਂ ਆਪ ਅੰਮ੍ਰਿਤ ਛਕਦਾ ਤੇ Sikh ਰੂਪ ਹੋ ਕੇ ਛਕਦਾ। Khalsa ਜੀ, ਮਾਫ ਕਰਨਾ, ਖਾਲਸੋ ਮੇਰਾ ਰੂਪ ਖਾਸ, ਖਾਲਸੋ ਹੂੰ ਮੈਂ ਕਰੂ ਨਿਵਾਸ। ਮਾਫ ਕਰਨਾ, ਆਪਣਾ ਅਸਲੀ ਸਰੂਪ ਧਾਰਨ ਕਰਦੀ ਹੈ 1699 ਦੀ ਵਿਸਾਖੀ ਵਾਲੇ ਦਿਨ। ਇਹਦੇ ਮਾਫ ਕਰਨਾ Guru ਕੀ ਸੰਗਤ ਪੈਂਦੇ ਨੇ ਪਰਚੇ ਸਰਸਾ ਦਰਿਆ ਦੇ ਕੰਢੇ ਤੇ। ਜਦੋਂ ਦਸ਼ਮੇਸ਼ ਜੀ ਦਾ ਸਾਰਾ ਪਰਿਵਾਰ ਵਿਛੜ ਜਾਂਦਾ, Sant ਜੀ ਜ਼ਿਕਰ ਕਰ ਰਹੇ ਸਨ ਭਾਈ Sahib ਭਾਈ ਮਨੀ Singh ਹੋਰਾਂ ਦਾ, ਪਰ ਮਾਫ ਕਰਨਾ Khalsa ਜੀ, ਇਹਦਾ ਰਿਜ਼ਲਟ ਆਊਟ ਹੁੰਦਾ ਸਰਹੰਦ ਦੀ ਖੂਨੀ ਦੀਵਾਰ ਦੇ ਅੰਦਰ ਜਾ ਕੇ, ਤੇ ਮਾਫ ਕਰਨਾ ਦੂਜੇ ਨੰਬਰ ਤੇ ਚਮਕੌਰ ਦੀ ਗੜ੍ਹੀ ਦੇ ਅੰਦਰ Guru ਕੀ ਸੰਗਤ ਇਸ ਆਪਣਾ ਸਭ ਕੁਝ ਕੁਰਬਾਨ ਕਰਕੇ ਕੰਡਿਆਂ ਦੀ ਹਿੱਕ ਤੇ ਤੁਰ ਪੈਂਦੀ ਹੈ ਕਲਗੀਆਂ ਵਾਲੇ ਪਾਤਸ਼ਾਹ, ਤੁਰ ਪੈਂਦੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ। ਇਹਨੂੰ ਮਿਲਦਾ ਆਰਾਮ ਕਿੱਥੇ? ਮਖਮਲੀ ਗੱਦਿਆਂ ਤੇ ਨਹੀਂ। ਇਹਨੂੰ ਮਿਲਦਾ ਆਰਾਮ ਕਿੱਥੇ? ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਦੀ ਸੇਜਾਂ ਤੇ। Khalsa ਜੀ, ਸੱਚ ਬੋਲਣਾ ਔਖਾ ਹੈ, ਸੱਚ ਸੁਣਨਾ ਔਖਾ ਹੈ, ਸੱਚ ਕਹਿਣਾ ਔਖਾ ਹੈ। ਮਾਫ ਕਰਨਾ Guru ਕੀ ਸੰਗਤ, ਸੱਚ ਕਹਿਣਾ ਵੀ ਔਖਾ, ਸੱਚ ਸੁਣਨਾ ਵੀ ਔਖਾ, ਸੱਚ ਬੋਲਣਾ ਵੀ ਔਖਾ, ਸੱਚ ਤੇ ਚੱਲਣਾ ਵੀ ਔਖਾ। ਸੱਚ ਤੇ ਚੱਲਣ ਵਾਲਿਆਂ ਨੂੰ ਮਾਫ ਕਰਨਾ, ਪੜ੍ਹ ਕੇ ਦੇਖੋ ਇਤਿਹਾਸ, ਸੱਚ ਤੇ ਚੱਲਣ ਵਾਲਿਆਂ ਨੂੰ ਬੰਦ ਬੰਦ ਕਟਾਉਣੇ ਪਏ, ਸੱਚ ਤੇ ਚੱਲਣ ਵਾਲਿਆਂ ਨੂੰ ਸੀਸ ਦੇਣੇ ਪਏ, ਸੱਚ ਤੇ ਚੱਲਣ ਵਾਲਿਆਂ ਨੂੰ ਸਰਹੰਦ ਦੀ ਖੂਨੀ ਦੀਵਾਰ ਵਿੱਚ ਖੜਨਾ ਪਿਆ, ਸੱਚ ਤੇ ਚੱਲਣ ਵਾਲਿਆਂ ਨੂੰ Guru ਕੀ ਸੰਗਤ ਚਮਕੌਰ ਦੀ ਗੜ੍ਹੀ ਅੰਦਰ ਚੜ੍ਹਦੀ ਜਵਾਨੀ ਬਾਬਾ ਅਜੀਤ Singh ਤੇ ਜੁਝਾਰ Singh ਜੀ ਵਰਗੇ ਕਲਗੀਧਰ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ ਨੂੰ ਮੌਤ ਦੇ ਸਿਹਰੇ ਬੰਨ੍ਹ ਕੇ Guru ਕੀ ਸੰਗਤ ਮਾਫ ਕਰਨਾ ਮੈਦਾਨੇ ਜੰਗ 'ਚ ਜੂਝਣਾ ਪਿਆ।
ਮਾਫ ਕਰਨਾ, ਸੱਚ ਕਹਿਣਾ ਔਖਾ ਹੈ, ਸੱਚ ਚੁਣਨਾ ਚੱਲ ਤੇ ਚੱਲਣਾ ਔਖਾ ਹੈ। ਦਾਸ ਅਰਜ਼ ਕਰ ਰਿਹਾ ਸੀ, ਮਾਫ ਕਰਨਾ Guru ਕੀ ਸੰਗਤ, ਦਾਸ ਬਹੁਤੀ ਦੂਰ ਤੇ ਨਹੀਂ ਜਾਣਾ ਚਾਹੁੰਦਾ, ਪਰ ਦਾਸ ਇੱਕ ਛੋਟਾ ਜਿਹਾ ਸਪਸ਼ਟੀਕਰਨ ਦੇਣਾ ਚਾਹੁੰਦਾ। ਬੜਾ ਸਮਾਂ ਚੱਲਦਾ ਰਿਹਾ। ਭੇਵੇ ਵਾਲੇ ਸੰਤਾਂ ਨੇ ਗਲਾਸਾਂ ਦੇ ਵਿੱਚ ਅੰਮ੍ਰਿਤ ਛਕਾਇਆ। ਲੱਗੇ ਦਾਗ ਗੁਲਾਮੀ ਦੇ ਜਿਹੜੇ ਲੋਕੋ ਬਿਨਾਂ ਖੂਨ ਦੇ ਨਹੀਂ ਉਹ ਧੋਏ ਜਾਂਦੇ। ਇਹ ਸਿਲਸਿਲਾ ਚੱਲਦਾ ਰਿਹਾ। ਇੰਟਰਨੈਟ ਤੇ ਪਾ ਦਿੰਦੇ ਆ ਮਨ ਘੜੰਤ ਗੱਲਾਂ, ਦਾਸ ਮਨ ਘੜੰਤ ਵੀ ਨਹੀਂ ਕਹੂਗਾ, ਦਾਸ ਸੱਚ ਕਹੂਗਾ। ਦਾਸ ਸਪਸ਼ਟੀਕਰਨ ਮੰਗਦਾ, ਦਾਸ ਬੇਨਤੀ ਕਰਦਾ ਸੰਗਤ ਨੂੰ, ਪਰ ਇੱਕ ਛੋਟੀ ਜਿਹੀ ਗੱਲ ਬੇਨਤੀ ਕਰਦਾ, ਸੰਗਤ Guru ਕਾ ਰੂਪ ਹੈ। ਕਿਸੇ ਨੇ ਅਖਬਾਰ 'ਚ ਨਹੀਂ ਦਿੱਤਾ, ਕਿਸੇ ਨੇ ਇੰਟਰਨੈਟ ਤੇ ਨਹੀਂ ਪਾਇਆ। 31 ਮਈ 1999 ਵਾਲੇ ਦਿਨ ਦਾਸਨ ਦਾਸ ਦਾਸ ਮਾਨ ਸਿੰਘ ਭੇਵੇ ਵਾਲਿਆਂ ਨੇ Guru ਕੀ ਸੰਗਤ 1999 ਦੀ ਵਿਸਾਖੀ 31 ਮਈ ਵਾਲੇ ਦਿਨ Guru ਕੀ ਸੰਗਤ ਇੱਕੋ ਦਿਨ 1,37,000 Guru ਕੇ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਮਨਾਈ ਹੈ। ਕਿਸੇ ਨੇ ਇੰਟਰਨੈਟ ਤੇ ਜਾਂ ਅਖਬਾਰ ਤੇ ਨਹੀਂ ਦਿੱਤਾ। ਮਾਫ ਕਰਨਾ, Guru ਕੀ ਸੰਗਤ ਕੀ ਉੜੀਸਾ ਦੇ ਵਿੱਚ ਜਾ ਕੇ ਜਿਹੜੇ ਲੋਕ ਕਹਿੰਦੇ ਸਨ Sikh ਉਗਰਵਾਦੀ ਨੇ, Sikh ਅੱਤਵਾਦੀ ਨੇ, Khalsa ਜੀ ਦਾਸ ਆਪ ਜੀ ਨੂੰ ਥੋੜਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰੇਗਾ, ਬੇਨਤੀ ਕਰੇਗਾ। Khalsa ਜੀ ਜਦੋਂ ਉੱਥੇ ਜਾਣ ਦਾ ਮੌਕਾ ਮਿਲਿਆ, ਉੱਥੇ ਦੇ ਲੋਕ ਕਾਹਦੇ ਲਈ ਦਾਸ ਤੁਰਿਆ, ਪਰ ਦਾਸ ਇੱਕ ਬੇਨਤੀ ਕਰਦਾ, ਦਾਸ ਸੰਗਤ 'ਚ ਜੰਮਿਆ, ਸੰਗਤ 'ਚ ਪੜਿਆ, ਸੰਗਤ 'ਚ ਅੱਗੇ ਵਧਿਆ, ਪਰ ਦਾਸ ਵਾਅਦੇ ਨਾਲ ਕਹਿੰਦਾ, Guru ਕੀ ਸੰਗਤ ਵਾਅਦੇ ਨਾਲ ਬੇਨਤੀ ਕਰਦਾ ਕਿ ਦਾਸ ਨੂੰ ਜੇ ਜਾਨ ਵੀ ਕਿਸੇ ਸਮੇਂ ਆਪਣੀ ਦੇਣੀ ਪਈ ਕੌਮ ਦੇ ਬਦਲੇ, ਤਾਂ ਇਹ ਭੇਵੇ ਵਾਲਾ Guru ਨਾਨਕ Sahib ਦਾ ਕੋਕਰ ਕਦੇ ਪਿੱਛੇ ਨਹੀਂ ਹਟੇਗਾ। ਦਾਸ ਅਰਜ਼ ਕਰ ਰਿਹਾ ਸੀ, ਦਾਸ ਉੱਥੇ ਜਾਣ ਦਾ ਮੌਕਾ ਮਿਲਿਆ। 11 ਤਰੀਕ ਤੋਂ ਲੈ ਕੇ Guru ਕੀ ਸੰਗਤ 11 ਨਵੰਬਰ ਤੋਂ, ਮਾਫ ਕਰਨਾ, ਜਿੱਥੇ ਸਾਧ ਸੰਗਤ ਜੀ 31 ਮਾਰਚ ਤੱਕ ਲਗਾਤਾਰ ਲੰਗਰ ਚੱਲਦੇ ਰਹੇ ਔਰ ਉੱਥੇ ਦੇ ਲੋਕ ਵਿਵੇਕਾਨੰਦ ਕਾਲਜ ਜਗਤ ਸਿੰਘਪੁਰ ਵਾਲਾ ਦਾ ਉੱਥੇ PhD ਕਰ ਰਹੀ ਉੱਥੇ ਦੀ ਇੱਕ ਛਾਤਰਾ ਸਟੂਡੈਂਟ ਕਹਿ ਲਓ Khalsa ਜੀ ਦਾਸ ਨੇ 25 ਨਵੰਬਰ ਨੂੰ ਉਸ ਇਲਾਕੇ ਦਾ ਦੌਰਾ ਕਰਨ ਵਾਸਤੇ ਜਾਣਾ ਸੀ। Khalsa ਜੀ ਦਾਸ ਗੱਡੀ 'ਚ ਬੈਠ ਗਿਆ, ਬੈਠਣ ਲੱਗਿਆ ਦੋਵੇਂ ਬਾਹਾਂ ਫੈਲਾ ਕੇ ਲੱਗੀ ਕਿ ਪਲੀਜ਼ Sant ji stay stay, क्या आप वही Sikh हो जिनके बारे में मेरे मन में कई शंके हैं, सिखों के बारे में आपसे पूछना चाहती हूँ, क्या आप वही Sikh हो जिनके बारे में न्यूज़ पेपर अखबार में पढ़ा था, जिनके बारे में रेडियो में पे सुना था, टीवी पे देखा था? Sikh उग्रवादी होता है, Sikh आतंकवादी होता है, Sikh कातिल होता है, Sikh जालिम होता है, Sikh डाकू होता है। माफ करना, दास ने कहा बहन ऐसा तो नहीं, मगर वक्त की सरकार ने हमें उग्रवादियों, आतंकवादियों, डाकुओं, कातिलों, जालिमों की कतार में खड़ा कर दिया। विद क्राइंग वॉइस एक भैन लगी कि Sant ji अगर Sikh ऐसे ही होते हैं तो हमें भी Sikh बनाओ। Sant ji Sikh उग्रवादी नहीं होता, Sikh दानी होता है। Sikh भूखे को अन्न देता है, नंगे को कपड़े देता है। Sant ji, Sikh देश का वफादार होता है। जो Sikh को उग्रवादी, आतंकवादी, डाकू, कातिल, जालिम, लुटेरा कहता है, वो देश का गद्दार होता है। Khalsa ਜੀ, ਮੇਰੇ ਨਾਲ 700 ਵਲੰਟੀਅਰ ਪੰਜਾਬ ਦੀ ਧਰਤੀ ਦੇ ਜੰਮੇ ਪਲੇ ਉਹਨਾਂ ਦੀ ਟੀਮ ਸੀ। ਉਹਨਾਂ ਦੀ ਅੱਖਾਂ 'ਚ ਹੰਝੂ ਆ ਗਏ। ਦਾਸ ਨੇ ਪੁੱਛਿਆ, ਪ੍ਰੇਮੀਓ, ਕੀ ਗੱਲ ਹੈ? ਲੱਗੇ ਕਰ ਬਾਬਾ ਜੀ, ਜਿਹੜੇ ਸਾਨੂੰ ਕੱਲ੍ਹ ਤੱਕ ਉਗਰਵਾਦੀ ਕਹਿੰਦੇ ਸਨ, ਅੱਤਵਾਦੀ ਕਹਿੰਦੇ ਸਨ, ਅੱਜ ਆਪਣੀ ਜ਼ਬਾਨ ਤੋਂ ਸਤਵਾਦੀ ਕਹਿਣ ਲੱਗ ਗਏ। Khalsa ਜੀ, ਸ਼੍ਰੀ ਨਗਰ ਦੀ ਧਰਤੀ ਦੇ, ਮਾਫ ਕਰਨਾ, 24 ਪਰਿਵਾਰਾਂ ਦੇ 37 ਮੈਂਬਰ ਮਾਰੇ ਗਏ। Guru ਕੀ ਸੰਗਤ, ਜਿਨ੍ਹਾਂ ਨੂੰ ਗੁਰਦੁਆਰੇ ਦੇ ਅੱਗੇ ਖੜੇ ਕਰਕੇ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਸਾਧ ਸੰਗਤ ਜੀ ਛੋਲਿਆਂ ਦੇ ਦਾਣੇ ਵਾਂਗ ਭੁੰਨ ਦਿੱਤਾ ਗਿਆ, ਉਡਾ ਦਿੱਤਾ ਗਿਆ। 31 ਮਾਰਚ ਨੂੰ ਦਾਸ ਉਹਨਾਂ ਦੇ ਭੋਗ ਤੇ ਪੁੱਜਿਆ। Khalsa ਜੀ, ਜਰਾ ਧਿਆਨ ਦੇਣਾ ਪਵੇਗਾ। ਇੱਕ ਪਾਸੇ ਪੰਜਾਬ ਸਰਕਾਰ ਦੇ ਬੰਦੇ ਬੈਠੇ ਸੀ, ਇੱਕ ਪਾਸੇ ਸੈਂਟਰ ਗਵਰਨਮੈਂਟ ਦੇ ਬੰਦੇ ਬੈਠੇ ਸੀ। ਕੋਈ ਕਹਿ ਰਿਹਾ ਸੀ, ਐ ਮੇਰੀਓ ਭੈਣੋ, ਤੁਸੀਂ ਉਹੀ ਹੋ ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਰਾਜ ਸਮੇਂ, ਜਿਨ੍ਹਾਂ ਨੇ ਨਾਦਰ ਸ਼ਾਹ ਦੇ ਰਾਜ ਸਮੇਂ, ਜਿਨ੍ਹਾਂ ਨੇ ਮੀਰ ਮਨੂ ਦੇ ਰਾਜ ਸਮੇਂ, ਮਾਫ ਕਰਨਾ, ਆਪਣੇ ਬੱਚਿਆਂ ਦੇ ਟੁਕੜੇ ਕਰਵਾ ਕੇ ਆਪਣੇ ਗਲਾਂ ਵਿੱਚ ਹਾਰ ਪਵਾਏ। ਮਾਫ ਕਰਨਾ, ਕੋਈ ਕਹਿ ਰਿਹਾ ਸੀ ਕਿ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਸੀਂ 24 ਪਰਿਵਾਰ ਹੋ, ਪੰਜਾਬ ਦੇ ਪਿੰਡਾਂ ਦੀ ਗਿਣਤੀ 12,500 ਪਿੰਡਾਂ ਦੇ ਨੇੜੇ ਹੈ, ਤੁਸੀਂ ਪੰਜਾਬ 'ਚ ਆਉਣਾ ਚਾਹੁੰਦੇ ਹੋ, ਮਾਫ ਕਰਨਾ, ਸਾਨੂੰ ਪੰਜਾਬ ਦੇ ਲੋਕਾਂ ਨੂੰ ਇੱਕ ਇੱਕ ਮੈਂਬਰ ਵੀ ਤੁਹਾਡਾ ਨਹੀਂ ਆਉਣਾ, ਜੀ ਸਦਕੇ ਪੰਜਾਬ ਆ ਜਾਓ। ਸੈਂਟਰ ਗਵਰਨਮੈਂਟ ਦੇ ਬੰਦੇ ਕਹਿ ਰਹੇ ਸੀ ਇਹਨਾਂ ਨੂੰ ਡਿਫੈਂਸ ਦਿੱਤੀ ਜਾਏ, ਕੋਈ ਕਹਿ ਰਿਹਾ ਸੀ ਇਹਨੂੰ ਪ੍ਰੋਟੈਕਸ਼ਨ ਦਿੱਤੀ ਜਾਏ, ਕੋਈ ਕੁਝ ਕਹਿ ਰਿਹਾ ਸੀ। ਵਾਰੀ ਆਈ ਤੁਹਾਡੇ ਇਸ ਨਿਮਾਣੇ ਜਿਹੇ ਸੇਵਕ ਦੀ, ਦਾਸ ਖੜਾ ਹੋ ਗਿਆ। ਉਹ ਅਹਿਮਦ ਸ਼ਾਹ ਅਬਦਾਲੀ ਦੇ ਰਾਜ ਦੀਆਂ ਗੱਲਾਂ ਕਰਨ ਵਾਲੇ ਹੋ, ਉਹ ਨਾਦਰ ਸ਼ਾਹ ਦੇ ਰਾਜ ਦੀਆਂ ਗੱਲਾਂ ਕਰਨ ਵਾਲੇ ਹੋ, ਮਾਫ ਕਰਨਾ, ਉਦੋਂ ਅਸੀਂ ਗੁਲਾਮ ਸਾਂ, ਉਦੋਂ ਅਸੀਂ ਗੁਲਾਮ ਸਾਂ, ਹੁਣ ਅਸੀਂ ਆਜ਼ਾਦ ਹਾਂ। ਜੇ ਸਾਡਾ ਆਜ਼ਾਦੀ ਵਿੱਚ ਵੀ ਗੁਲਾਮੀ ਵਾਲਾ ਹਾਲ ਹੈ, ਫਿਰ ਇਹ ਆਜ਼ਾਦੀ ਨਹੀਂ, ਇਹ ਫਿਰ ਆਜ਼ਾਦੀ ਸਿੱਖਾਂ ਦੇ ਵਾਸਤੇ ਗੁਲਾਮੀ ਹੈ। Khalsa ਜੀ, ਮਾਫ ਕਰਨਾ, ਜਰਾ ਧਿਆਨ ਦੇਣਾ ਪਵੇਗਾ। Guru ਪਿਆਰਿਓ, ਦਾਸ ਨੇ ਕਿਹਾ, ਜਿਹੜੇ ਕਹਿੰਦੇ ਨੇ ਕਿ J&K ਛੱਡ ਕੇ ਤੁਸੀਂ ਪੰਜਾਬ ਆ ਜਾਓ, ਮਾਫ ਕਰਨਾ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਉਹ ਇਹਨਾਂ ਵੀਰਾਂ ਨੂੰ, ਇਹਨਾਂ ਮਾਤਾਵਾਂ ਨੂੰ ਜਿਨ੍ਹਾਂ ਦੇ ਪਤੀ ਮਾਰੇ ਗਏ ਨੇ, ਜਿਨ੍ਹਾਂ ਦੇ ਸੁਹਾਗ ਲੁੱਟੇ ਗਏ ਨੇ, ਇਹ ਗੱਲ ਕਹਿਣ ਤੋਂ ਪਹਿਲਾਂ ਸੋਚਣ। ਜਿਹੜੇ ਕਹਿੰਦੇ ਨੇ ਕਿ ਪੰਜਾਬ ਆ ਜਾਓ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਅੱਜ Sikh ਨੂੰ ਖਤਰਾ ਕਿੱਥੇ ਨਹੀਂ? ਕੀ ਪੰਜਾਬ 'ਚ ਖਤਰਾ ਨਹੀਂ? ਹਰਿਆਣੇ 'ਚ ਖਤਰਾ ਨਹੀਂ? ਅੱਜ Sikh ਨੂੰ ਹਰ ਥਾਂ ਤੇ ਖਤਰਾ ਹੈ। ਰਹੀ ਗੱਲ ਪ੍ਰੋਟੈਕਸ਼ਨ ਦੀ, ਦਾਸ ਨੇ ਕਿਹਾ, ਪ੍ਰੇਮੀਓ, ਇਹਨਾਂ ਨੂੰ ਪ੍ਰੋਟੈਕਸ਼ਨ ਨਾ ਦਿਓ, ਸਮੇਂ ਦੀ ਸਰਕਾਰ ਇਹਨਾਂ ਨੂੰ ਪ੍ਰੋਟੈਕਸ਼ਨ ਨਾ ਦੇਵੇ। ਇਹਨਾਂ ਨੂੰ ਇਸ ਕਰਕੇ ਮਾਰਿਆ ਗਿਆ ਕਿ ਇਹ ਘੱਟ ਗਿਣਤੀ 'ਚ ਨੇ, ਮਾਫ ਕਰਨਾ, ਇਹ ਘੱਟ ਗਿਣਤੀ 'ਚ ਨੇ, ਇਸ ਕਰਕੇ ਮਾਰਿਆ ਗਿਆ। ਇਹਨਾਂ ਨੂੰ ਪ੍ਰੋਟੈਕਸ਼ਨ ਨਾ ਦਿਓ, ਮਾਫ ਕਰਨਾ। ਦਾਸ ਬੇਨਤੀ ਕਰਦਾ ਕਿ 1 ਲੱਖ ਪਰਿਵਾਰ ਪੰਜਾਬ ਤੋਂ ਚੱਕ ਕੇ J&K ਦੀ ਧਰਤੀ ਤੇ ਵਸਾਤਾ ਜਾਏ, Sikh ਆਪੇ ਨਿਬੜ ਲੈਣਗੇ, ਇਹਨਾਂ ਨੂੰ ਨਿਬੜਨਾ ਪੈਂਦਾ। Khalsa ਜੀ, ਰਹੀ ਗੱਲ, ਅਖਬਾਰ ਵਿੱਚ ਲੱਗਾ ਕਿ DSP Lashkar Singh, Khalsa ਜੀ, ਦਾਸ ਉਹਦੀ ਹਮਾਇਤ ਨਹੀਂ ਕਰੇਗਾ। ਦਾਸ ਆਪ ਜੀ ਦੇ ਨਾਲ ਹੈ। ਆਪ ਜੀ ਬੇਨਤੀ ਕਰਕੇ ਬੇਨਤੀ ਕਰਦਾ ਹਾਂ, Sant ਹਰੀ Singh ਰੰਧਾਵੇ ਵਾਲੇ ਬੈਠੇ ਨੇ, ਉਹਨਾਂ ਬਾਰੇ ਪੁੱਛਣਾ, ਮਾਫ ਕਰਨਾ, Sant ਬਾਬਾ ਸਰਬਜੋਤ Singh ਬੇਦੀ ਉਹਨਾਂ ਬਾਰੇ ਪੁੱਛਣਾ, ਭਾਈ Sahib ਭਾਈ ਜਸਵੀਰ Singh ਰੋਡੇ ਉਹਨਾਂ ਬਾਰੇ ਪੁੱਛਣਾ। Khalsa ਦੀ ਮਾਫ ਕਰਨਾ, Sant ਸਮਾਜ ਦੇ ਮਹਾਂਪੁਰਖਾਂ ਨੂੰ ਪੁੱਛੋ। ਰਹੀ ਗੱਲ, ਦਾਸ ਕੋਈ ਸਪਸ਼ਟੀਕਰਨ ਨਹੀਂ ਦੇ ਰਿਹਾ, ਮਾਫ ਕਰਨਾ Guru ਕੀ ਸੰਗਤ, ਉਹ ਡੀਐਸਪੀ ਨਹੀਂ, ਉਹ ਡੀਆਈਜੀ ਹੈ। ਉਸ ਡੀਆਈਜੀ ਦੀ ਪੰਜਾਬ ਦੀ ਇੱਕ ਦਿਨ ਦੀ ਵੀ ਨੌਕਰੀ ਨਹੀਂ ਹੈਗੀ। ਦੂਜੇ ਨੰਬਰ ਤੇ ਰਹੀ ਗੱਲ, ਮੈਂ ਬੇਨਤੀ ਕਰਨਾ ਕਿ ਜਿਸ ਵੀਰ ਨੇ ਇੱਕ ਸਾਲ ਪਹਿਲਾਂ ਇਹੀ ਨਿਊਜ਼ ਇੰਗਲੈਂਡ ਦੀਆਂ ਅਖਬਾਰਾਂ 'ਚ ਲੱਗੀ ਸੀ ਕਿ ਇੱਕ ਅਣਪਛਾਤੇ ਨੌਜਵਾਨ ਨੇ, ਮਾਫ ਕਰਨਾ, ਸਰਦਾਰ ਲਸ਼ਕਰ Singh ਨੂੰ ਇੱਕ ਡੀਐਸਪੀ ਦੇ ਪੱਖੋਂ ਪਹਿਚਾਣਿਆ। ਮੈਂ ਦਾਸ ਨੇ ਉੱਥੇ ਵੀ ਬੇਨਤੀ ਕੀਤੀ, ਸਟੇਜਾਂ ਤੇ ਬੇਨਤੀ ਕੀਤੀ, ਉਹ ਅਣਪਛਾਤਾ ਨੌਜਵਾਨ ਵੀਰ ਕਿਹੜਾ Singh, ਜਿਹੜਾ ਤੁਹਾਡੇ ਖੂਨ ਨਾਲ ਰੰਗ ਰੰਗਦਾ, ਆਪਣੇ ਹੱਥ ਰੰਗਦਾ, ਉਹ Pehowa ਵਾਲੇ ਦਾ ਕੁਝ ਨਹੀਂ ਰੱਖ ਸਕਦਾ। Khalsa ਜੀ, ਉਹ ਕੁਝ ਨਹੀਂ ਰੱਖ ਸਕਦਾ। ਦਾਸ ਇੱਥੇ ਵੀ ਬੇਨਤੀ ਕਰਦਾ, ਜਿਨ੍ਹਾਂ ਵੀਰਾਂ ਨੇ ਅਖਬਾਰ ਦੇ ਵਿੱਚ ਦਿੱਤਾ, ਇੱਕ ਸਾਲ ਤੋਂ ਦਾਸ ਨੂੰ ਤਲਾਸ਼ ਹੈ, ਖੋਜ ਹੈ, ਮਾਫ ਕਰਨਾ, ਕਿ ਕੋਈ ਨੌਜਵਾਨ ਮਿਲੇ, ਪਿੰਡ ਕੀ, ਨਾਂ ਕੀ, ਪਿਤਾ ਦਾ ਨਾਂ ਕੀ, ਮਾਫ ਕਰਨਾ, ਪਿੰਡ ਦਾ ਸਰਪੰਚ, ਨੰਬਰਦਾਰ, ਸਪਸ਼ਟੀਕਰਨ ਉਸ ਵੀਰ ਨੂੰ ਕਰਨ ਦੀ ਲੋੜ ਨਹੀਂ, ਮਾਫ ਕਰਨਾ, ਅਸੀਂ ਕਰਾਂਗੇ। ਬਾਕੀ ਅਸੀਂ ਬੇਨਤੀ ਕਰਦੇ Khalsa ਦੀ ਸਾਰੀ ਸੰਗਤ ਨੂੰ, ਮਾਫ ਕਰਨਾ Khalsa ਦੀ, ਸਾਡੇ ਨਾਂ ਕਿਸੇ ਸਾਡੇ ਨਾਂ ਸਾਡਾ ਤਾਂ ਕੀ, ਜਿਹੜਾ ਬੰਦਾ ਕੌਮ ਦਾ ਗੱਦਾਰ ਉਹ ਸਾਡਾ ਮਿੱਤਰ ਜਾਂ ਵਫਾਦਾਰ ਨਹੀਂ ਹੋ ਸਕਦਾ। ਦਾਸ ਹੁਣ ਵੀ ਸੰਗਤ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ ਕਿ Khalsa ਦੀ ਕੋਈ ਨੌਜਵਾਨ ਵੀਰ ਅੱਗੇ ਆਵੇ, ਅਮਰੀਕਾ, ਕੈਨੇਡਾ, ਇੰਗਲੈਂਡ, ਜਿਹਦੇ ਤੇ ਤਸ਼ੱਦਦ ਕੀਤੀ ਹੋਵੇ, ਉਹ ਕਿਹੜਾ ਥਾਣਾ ਸੀ, ਉਹ ਕਿਹੜਾ ਵਕਤ ਸੀ, ਉਹ ਕਿਹੜੇ ਥਾਣੇ 'ਚ ਇਹ ਡੀਐਸਪੀ ਨੌਕਰੀ ਕਰਦਾ ਸੀ। ਮਾਫ ਕਰਨਾ Guru ਕੀ ਸੰਗਤ, ਦਾਸ ਕੋਈ ਐਸਡੀਐਸ ਡੀਆਈਜੀ ਦੀ ਹਮਾਇਤ ਨਹੀਂ ਕਰ ਰਿਹਾ, ਬਾਕੀ ਸੰਗਤ ਨੂੰ ਬੇਨਤੀ ਕਰ ਰਿਹਾ, ਪਰ ਮਾਫ ਕਰਨਾ Khalsa ਦੀ, ਦਾਸ ਇੱਕ ਵਾਰੀ ਆਪ ਜੀ ਸਾਰਿਆਂ ਨੂੰ ਬੇਨਤੀ ਕਰਦਾ, Guru ਕੀ ਸੰਗਤ, ਸਮਾਂ ਨਹੀਂ ਸੀ ਪਰ ਦਾਸ ਨੂੰ ਜਦ ਪਤਾ ਲੱਗਾ ਇੱਥੇ ਆਉਣਾ ਪਿਆ। ਭਾਗਾਂ ਵਾਲਿਓ, ਮੈਂ ਆਪ ਜੀ ਸਾਰਿਆਂ ਨੂੰ ਬੇਨਤੀ ਕਰਦਾ, ਸਾਡੇ Sant ਸਮਾਜ ਦੇ ਸੈਕਟਰੀ ਬੈਠੇ ਨੇ, Sant ਹਰੀ Singh ਨਲਵੇ, Sant ਹਰੀ Singh ਰੰਧਾਵੇ ਵਾਲੇ, ਇਹਨਾਂ ਪਾਸੋਂ ਪੁੱਛ ਸਕਦੇ ਹੋ। ਜੇ ਰਹੀ ਗੱਲ, ਮੈਂ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ, ਮਾਫ ਕਰਨਾ Khalsa ਦੀ, ਮਾਫ ਕਰਨਾ, ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਮਨ ਵਿੱਚ ਕੋਈ ਸ਼ੰਕਾ ਹੈ, ਦਾਸ ਨੇ ਇੱਥੇ 5-7 ਦਿਨ ਰਹਿਣਾ, ਉਸ ਤੋਂ ਬਾਅਦ ਅਮਰੀਕਾ ਦੇ ਪ੍ਰੋਗਰਾਮ ਨੇ, ਉੱਥੇ ਵੀ ਮਿਲ ਸਕਦੇ ਨੇ। ਹੁਣ ਦਾਸ ਸਾਹਿਬ ਜੀ ਨੂੰ ਬੇਨਤੀ ਕਰਦਾ, ਆਓ ਅੱਗੇ ਚੱਲੀਏ। Khalsa ਜੀ, ਮਾਫ ਕਰਨਾ Guru ਕੀ ਸੰਗਤ, ਇਹ ਉਹੀ ਧਰਤੀ ਹੈ ਜਿੱਥੇ Guru ਨਾਨਕ Sahib ਨੂੰ ਕਿਸੇ ਨੇ ਭੂਤਨਾ ਕਹਿ ਦਿੱਤਾ, ਕਿਸੇ ਨੇ ਬਤਾਲਾ ਕਹਿ ਦਿੱਤਾ, ਹੋਰ ਧਰਤੀ ਕਿ ਉਹੀ ਧਰਤੀ Khalsa ਦੀ, ਕੋਈ ਆਖੇ ਭੂਤਨਾ, ਕੋਈ ਕਹੇ ਬਤਾਲਾ। ਮਾਫ ਕਰਨਾ ਦਾਸ, ਮਾਫ ਕਰਨਾ Guru ਕੀ ਸੰਗਤ, ਆਪ ਜੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਭਾਵੇਂ ਵਿਸ਼ਾ ਦਸਮ Granth ਦਾ ਸੀ, ਪਰ ਮੈਨੂੰ ਹੁਕਮ ਸੀ ਕਿ ਇਹ ਸਪਸ਼ਟ ਕਰੋ। ਪਰ ਦਾਸ ਆਪ ਜੀ ਸਾਰਿਆਂ ਨੂੰ ਬੇਨਤੀ ਕਰਦਾ, ਸਪਸ਼ਟ ਆਪ ਕਰੋ ਕਿ ਡੀਐਸਪੀ ਲਸ਼ਕਰ Singh ਜੀ ਨੂੰ ਕਿਹਾ, ਡੀਆਈਜੀ ਲਸ਼ਕਰ Singh ਨੇ ਕਿਸੇ ਤੇ ਤਸ਼ੱਦਦ ਕੀਤੀ ਹੈ। ਦਾਸ ਸਾਰੀ ਜ਼ਿੰਦਗੀ ਇਹੋ ਜਿਹੇ ਬੰਦੇ ਦੇ ਮੱਥੇ ਨਹੀਂ ਲੱਗੇਗਾ। ਦਾਸ ਇਹੋ ਜਿਹੇ ਬੰਦੇ ਨੂੰ ਫਤਿਹ ਬੁਲਾਉਣੀ ਆਪਣੀ ਸ਼ਾਨ ਦੇ ਖਿਲਾਫ ਸਮਝੇਗਾ। ਮੈਂ ਇੰਤਜ਼ਾਰ ਕਰਾਂਗਾ, ਦਾਸ ਵੇਟ ਕਰੇਗਾ ਕਿ ਆਪ ਇਹੋ ਜਿਹੇ ਬੰਦੇ ਬਾਰੇ ਕੋਈ ਇਹੋ ਜਿਹਾ ਨੌਜਵਾਨ ਲਿਆਓ ਜਿਸ ਤੇ ਤਸ਼ੱਦਦ ਹੋਇਆ ਹੋਵੇ। Khalsa ਜੀ, ਮਾਫ ਕਰਨਾ Guru ਕੀ, ਮੈਂ ਬੇਨਤੀ ਕਰਦਾ, ਦਾਸ Guru ਦੀ ਹਜ਼ੂਰੀ 'ਚ ਕਹਿ ਰਿਹਾ ਕਿ ਦਾਸ ਸਾਰੀ ਜ਼ਿੰਦਗੀ ਇਹੋ ਜਿਹੇ ਬੰਦੇ ਦੇ ਮੱਥੇ ਨਾਲ ਕੀ ਲੱਗਣਾ, ਦਾਸ ਕਦੀ ਫਤਿਹ ਨਹੀਂ ਬੁਲਾਵੇਗਾ। ਆਓ ਇੱਕ ਵਾਰੀ ਆਪਾਂ ਉਸੇ ਪੜਾਅ ਤੇ ਚੱਲੀਏ। ਮਾਫ ਕਰਨਾ Guru ਕੀ ਸੰਗਤ, ਸੱਚ ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮੁਰੀਦਾ ਡੋਲੀਏ। Sikh ਨੇ Guru ਦੇ ਰਾਹ ਤੇ ਚੱਲਣਾ। ਬਾਣੀ ਭਾਵੇਂ Guru Granth Sahib ਦੀ, ਬਾਣੀ ਭਾਵੇਂ ਦਸਮ Guru Granth Sahib ਦੀ ਹੈ, ਇਹ ਸਾਡੇ Guru Sahib ਦੀ ਬਾਣੀ ਹੈ ਤੇ Sikh ਬਾਣੀ ਦਾ ਉਪਾਸਕ ਹੈ। ਬਾਣੀ Guru ਤੇ Guru ਹੈ ਬਾਣੀ, ਬਾਣੀ ਵਿੱਚ ਵਾਸਾ ਗੁਰਾਂ ਦਾ। Guru ਤੇ Guru ਹੈ ਬਾਣੀ, ਬਾਣੀ ਵਿੱਚ ਵਾਸਾ ਗੁਰਾਂ ਦਾ, ਬਾਣੀ Guru ਤੇ Guru ਹੈ। ਬਾਣੀ Guru ਤੇ Guru ਹੈ ਬਾਣੀ, Guru ਹੈ ਬਾਣੀ, ਬਾਣੀ ਵਿੱਚ ਵਾਸਾ ਗੁਰਾਂ, Guru ਤੇ Guru ਹੈ ਬਾਣੀ ਵਿੱਚ ਵਾਸਾ ਗੁਰਾਂ ਦਾ, ਬਾਣੀ Guru ਤੇ Guru ਹੈ। ਬਾਣੀ ਵਿੱਚ ਵਾਸਾ ਗੁਰਾਂ ਦਾ ਪਿਆਰਿਓ, ਬਾਣੀ ਵਿੱਚ ਵਾਸਾ ਗੁਰਾਂ ਦਾ ਪਿਆਰਿਓ, ਬਾਬਾ ਬਾਬਾ ਬਾਣੀ ਵਿੱਚ ਵਾਸਾ ਗੁਰਾਂ ਦਾ, ਬਾਬਾ ਬਾਬਾ ਬਾਣੀ ਵਿੱਚ ਵਾਸਾ ਗੁਰਾਂ ਦਾ, ਬਾਬਾ ਬਾਬਾ। ਬਾਣੀ ਹੈ ਬਾਣੀ ਹੈ ਬਾਣੀ, ਬਾਣੀ ਵਿੱਚ ਵਾਸਾ ਗੁਰਾਂ Guru ਹੈ, ਬਾਣੀ ਵਿੱਚ ਵਾਸਾ ਗੁਰਾਂ ਦਾ। ਜੀ ਹਾਂ, ਬਾਣੀ Guru, Guru ਹਾਂ ਬਾਣੀ। ਦਾਸ ਸੰਗਤ ਨੂੰ ਬੇਨਤੀ ਕਰਦਾ, ਜੋ ਦਾਸ ਨੇ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਵੀਰਾਂ ਨੂੰ ਸ਼ੱਕ ਹੈ ਉਹ ਲਿਖ ਕੇ ਦਾਸ ਨੂੰ ਸਬੂਤ ਦੇਣ, ਕਿਉਂਕਿ ਦਾਸ ਨੇ ਸੰਗਤ ਨੂੰ ਜਵਾਬ ਦੇਣਾ। ਕਹੋ waheguru. ਕਿਉਂਕਿ ਦਾਸ ਨੇ ਸੰਗਤ ਨੂੰ ਜਵਾਬ ਦੇਣਾ। ਜਿਹੜੇ ਵੀਰਾਂ ਨੂੰ ਸ਼ੰਕੇ ਨੇ, ਜਿਹੜੇ ਵੀਰ ਤੇ ਤਸ਼ੱਦਦ ਕੀਤੀ ਇਸ ਬੰਦੇ ਨੇ ਜਾਂ ਕੀਤੀ ਜਾਂ ਜਿਹੜੇ ਕਹਿੰਦੇ ਨੇ ਹੋਈ ਹੈ, ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਮੈਨੂੰ ਇਨ ਰਿਟਨ ਜਾਂ ਮੇਰੇ ਕੋਲ ਫੇਸ ਟੂ ਫੇਸ ਆ ਕੇ ਮੈਨੂੰ ਸਬੂਤ ਦੇਣ। ਦਾਸ ਨੇ ਸੰਗਤ ਨੂੰ ਜਵਾਬ ਦੇਣਾ, ਸੰਗਤ ਨੂੰ ਜਵਾਬ ਨਹੀਂ ਦੇਣਾ, ਜੇ ਸਾਰੀ ਕੌਮ ਨੂੰ ਵੀ ਜਵਾਬ ਦੇਣਾ ਪਿਆ ਦਾਸ ਜਵਾਬ ਦਊਗਾ। Khalsa ਜੀ ਮਾਫ ਕਰਨਾ, ਜਿਹੜਾ ਆਪਣਾ ਰਾਹ ਸਾਫ਼ ਨਹੀਂ ਕਰ ਸਕਦਾ Khalsa ਜੀ, ਦੂਜੇ ਦਾ ਰਾਹ ਕਦੇ ਵੀ ਸਾਫ਼ ਨਹੀਂ ਕਰ ਸਕਦਾ। ਮੈਂ ਆਪ ਜੀ ਨੂੰ ਬੇਨਤੀ ਕਰਦਾ, ਦਾਸ ਨੇ ਸ਼੍ਰੀਨਗਰ ਬੇਨਤੀ ਕੀਤੀ, ਦਾਸ ਉੱਥੇ 5 ਲੱਖ ਰੁਪਈਆ ਕੈਸ਼ ਉਹਨਾਂ ਨੂੰ ਦੇ ਕੇ ਆਇਆ। ਮਾਫ ਕਰਨਾ, ਨਾਲ ਬੇਨਤੀ ਕੀਤੀ ਕਿ ਜਦੋਂ ਤੱਕ ਤੁਹਾਡੇ ਬੱਚੇ ਜਵਾਨ ਨਹੀਂ ਹੋ ਜਾਂਦੇ, ਆਹ ਸ਼੍ਰੀਨਗਰ ਦੀ ਧਰਤੀ ਤੇ ਵਸਣ ਵਾਲੇ 24 ਪਰਿਵਾਰੋ, ਅਸੀਂ ਭਾਵੇਂ ਭੁੱਖੇ ਮਰੀਏ, ਪਰ ਜਦ ਤੱਕ ਤੁਹਾਡੇ ਬੱਚੇ ਜਵਾਨ ਨਹੀਂ ਹੋ ਜਾਂਦੇ, ਤੁਹਾਡੇ ਵਾਸਤੇ ਸਾਲ ਦਾ ਰਾਸ਼ਨ ਭੇਜਿਆ ਕਰਾਂਗੇ। ਗੱਲ ਕਰਨੀ।